ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ ਪਰਮਿੰਦਰਜੀਤ ਸਿੰਘ ਹਾਜ਼ਰ ਹਾਂ ਨਵੇਂ ਵਿਸ਼ੇ ਨਵੀਂ ਵੀਡੀਓ ਦੇ ਨਾਲ। ਸੋ ਅੱਜ ਦਾ ਜੋ ਸਾਡਾ ਵਿਸ਼ਾ ਹੈ meditation, ਧਿਆਨ ਕੀ ਹੈ ਤੇ ਇਹ ਸਾਡੀ ਜ਼ਿੰਦਗੀ ਵਿੱਚ ਕਿਵੇਂ ਕੰਮ ਕਰਦਾ ਹੈ, ਸਾਡੀ ਜ਼ਿੰਦਗੀ ਨੂੰ ਕਿਵੇਂ ਬਦਲਦਾ ਹੈ। ਸੋ ਦੋਸਤੋ, ਅਕਸਰ ਹੀ ਅਸੀਂ ਧਿਆਨ meditation ਦੇ ਬਾਰੇ ਬਹੁਤ ਸਾਰੀਆਂ ਕਾਲਪਨਿਕ ਝੂਠੀਆਂ ਗੱਲਾਂ ਨੂੰ ਸੁਣਦੇ ਆ ਰਹੇ ਹਾਂ। meditation ਕਰੋਗੇ ਤਾਂ ਕੋਈ ਸੱਚਖੰਡ ਮਿਲੇਗਾ, ਕੋਈ ਰੱਬ ਮਿਲੇਗਾ। ਸੋ ਇਸ ਤਰ੍ਹਾਂ ਦੀ ਇਹ ਕਾਲਪਨਿਕ ਗੱਲਾਂ ਨੇ। meditation ਦਾ ਮੁੱਖ ਕੰਮ ਕੀ ਹੈ? ਸਾਡੇ ਊਰਜਾ, ਜੋ ਸਾਡੀ ਅਧਿਆਤਮਿਕ ਊਰਜਾ ਹੈ, ਉਸ ਦੇ ਵੇਗ ਨੂੰ ਬਦਲਣਾ ਹੈ। ਅਸੀਂ meditation ਦਾ ਜਿਹੜਾ ਮੁੱਖ ਕੰਮ ਹੈ ਉਹ ਤੁਹਾਨੂੰ ਅਸੀਂ ਸਮਝਾਵਾਂਗੇ। ਅਤੇ meditation ਕੀ ਹੈ? ਆਪਣੇ ਧਿਆਨ ਨੂੰ ਜਾਗਰਿਤ ਅਵਸਥਾ ਵਿੱਚ ਲੈ ਕੇ ਆਉਣਾ। meditation ਦੋ ਤਰ੍ਹਾਂ ਦਾ ਹੁੰਦਾ, ਇੱਕ ਤਾਂ ਧਿਆਨ ਨੂੰ ਇਕੱਤਰ ਕਰਨਾ, ਇੱਕੋ ਚੀਜ਼ ਦੇ ਉੱਤੇ ਕਨਸੈਂਟਰੇਟ ਕਰਨਾ, ਇਹਨੂੰ ਵੀ meditation ਦਾ meditation ਮੰਨ ਲੈਂਦੇ ਆ ਬਹੁਤੇ ਲੋਕ, ਪਰ ਇਹ meditation ਦਾ ਹਿੱਸਾ ਨਹੀਂ ਹੈ। ਧਿਆਨ ਨੂੰ ਕਨਸੈਂਟਰੇਟ ਕਰਨਾ ਅਤੇ ਧਿਆਨ ਨੂੰ ਜਾਗਰਿਤ ਅਵਸਥਾ ਵਿੱਚ ਲੈ ਕੇ ਆਉਣਾ, ਇਹਦੇ ਵਿੱਚ ਫਰਕ ਹੈ। ਕਨਸੈਂਟਰੇਟ ਕਰਨ ਤੋਂ ਭਾਵ ਆਸੇ-ਪਾਸੇ ਸਾਰੀਆਂ ਚੀਜ਼ਾਂ ਨੂੰ ਭੁੱਲ ਜਾਣਾ। ਕਨਸੈਂਟਰੇਟ ਤੋਂ ਬਾਅਦ ਇਕੱਤਰ ਕਰਨ ਤੋਂ ਭਾਵ ਤੁਹਾਡੇ ਆਸੇ-ਪਾਸੇ ਕੀ ਹੋ ਰਿਹਾ ਉਹ ਸਭ ਨੂੰ ਭੁੱਲ ਜਾਣਾ, ਉਹ ਹੈ ਦਾ ਧਿਆਨ ਇਕੱਤਰ ਕਰਨਾ, ਕਨਸੈਂਟਰੇਟ ਕਰਨਾ। ਇਹ meditation ਦਾ ਹਿੱਸਾ ਨਹੀਂ ਹੈ, ਪਰ ਇਸ ਨੂੰ ਬਹੁਤੇ ਲੋਕ meditation ਮੰਨਦੇ ਹਨ। ਤੇ ਧਿਆਨ ਨੂੰ ਜਾਗਰਿਤ ਅਵਸਥਾ ਵਿੱਚ ਲੈ ਕੇ ਆਉਣਾ, ਕਹਿਣ ਤੋਂ ਭਾਵ ਆ ਤੁਹਾਡੇ ਆਸੇ-ਪਾਸੇ ਕੀ ਹੋ ਰਿਹਾ ਤੇ ਤੁਸੀਂ ਕੀ ਕਰ ਰਹੇ ਹੋ, ਉਹ ਹਰ ਇੱਕ ਚੀਜ਼ ਦੇ ਪ੍ਰਤੀ ਜਾਗਰਿਤ ਹੋਣਾ, ਤੁਹਾਨੂੰ ਆਸੇ-ਪਾਸੇ ਦਾ ਵੀ ਪਤਾ ਹੋਵੇ ਤੇ ਤੁਸੀਂ ਕੀ ਕਰ ਰਹੇ ਹੋ ਤੁਹਾਨੂੰ ਇਹ ਵੀ ਪਤਾ ਹੋਵੇ। ਜਿਹੜਾ ਧਿਆਨ ਇਕੱਤਰ ਕਰਨਾ, ਇਹ ਸਿੱਖਿਅਕ ਤੌਰ ਤੇ ਆਪਾਂ ਜੇ ਕਹਿੰਦੇ ਵਿਗਿਆਨਿਕ ਤੌਰ ਤੇ ਇਸ ਦਾ ਮਹੱਤਵ ਹੈ, ਪਰ ਜਿਹੜੇ ਜਦੋਂ ਆਪਾਂ ਧਿਆਨ ਇਕੱਤਰ ਕਰਨ ਦੀ ਕੋਸ਼ਿਸ਼ ਕਰਦੇ ਹਾਂ ਉਦੋਂ ਅਸੀਂ ਜਾਗਰਿਤ ਅਵਸਥਾ ਵਿੱਚ ਨਹੀਂ ਰਹਿੰਦੇ, ਉਦੋਂ ਸਾਡੀ ਮਾਨਸਿਕ ਅਵਸਥਾ ਜਿਹੜੀ ਹੈਗੀ ਉਹ ਭੁੱਲਣ ਵਾਲੀ ਹੋ ਜਾਂਦੀ ਆ। ਇੱਕੋ ਚੀਜ਼ ਦੇ ਉੱਤੇ ਧਿਆਨ ਨੂੰ ਸਾਧਦਿਆਂ ਸਾਧਦਿਆਂ ਜਦੋਂ ਅਸੀਂ ਧਿਆਨ ਨੂੰ ਇਕੱਤਰ ਕਰਦੇ ਹਾਂ, ਇੱਕ ਜਗ੍ਹਾ ਤੇ ਇਕੱਠਾ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਆਸੇ ਪਾਸੇ ਜਦੋਂ ਚੀਜ਼ਾਂ ਨੂੰ ਭੁਲਾਉਣ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਉਦੋਂ ਅਸੀਂ ਜਿਹੜੀਆਂ ਮੇਨ ਜਾਂ ਮੁੱਖ ਚੀਜ਼ਾਂ ਹਨ ਉਹਨਾਂ ਨੂੰ ਭੁੱਲਣਾ ਸ਼ੁਰੂ ਕਰ ਦਿੰਦੇ ਹਾਂ ਜਦੋਂ ਅਸੀਂ ਧਿਆਨ ਨੂੰ ਇਕੱਤਰ ਕਰਦੇ ਹਾਂ। meditation ਜੇ ਅਸੀਂ ਸਪਿਰਚੁਅਲੀ ਅਧਿਆਤਮਿਕ ਤੌਰ ਤੇ meditation ਦੀ ਗੱਲ ਕਰੀਏ, ਇਸ ਨੂੰ ਅਸੀਂ ਜਾਗਰਿਤ ਅਵਸਥਾ ਵਿੱਚ ਆਉਣਾ, ਕਹਿਣ ਤੋਂ ਭਾਵ ਤੁਹਾਡੇ ਆਸੇ-ਪਾਸੇ ਕੀ ਹੋ ਰਿਹਾ, ਤੁਸੀਂ ਕੀ ਕਰ ਰਹੇ ਹੋ, ਤੁਹਾਡੇ ਅੰਦਰ ਕੀ ਚੱਲ ਰਿਹਾ, ਹਰ ਇੱਕ ਚੀਜ਼ ਦੇ ਪ੍ਰਤੀ ਜਾਗਰਿਤ ਹੋਣਾ, ਆਪਣੇ ਖਿਆਲਾਂ ਦੇ ਪ੍ਰਤੀ ਜਾਗਰਿਤ ਹੋਣਾ, ਆਪਣੇ ਬੋਲਾਂ ਦੇ ਪ੍ਰਤੀ ਜਾਗਰਿਤ ਹੋਣਾ, ਆਪਣੇ ਭਾਵਾਂ ਦੇ ਪ੍ਰਤੀ ਜਾਗਰਿਤ ਹੋਣਾ, ਯਾਨੀ ਕਹਿਣ ਤੋਂ ਭਾਵ ਤੁਹਾਨੂੰ ਗਲਤ ਸਹੀ ਦੀ ਪਹਿਚਾਣ ਹੋਣਾ ਸਹੀ meditation ਦਾ ਮਕਸਦ ਹੈ। ਸੋ ਆਪਾਂ ਜਿਹੜਾ meditation ਹੈ ਕਿਵੇਂ ਕਰਨਾ, ਕਿਉਂ ਕਰਨਾ, ਇਸ ਦੇ ਕੀ ਲਾਭ ਹਨ, ਇਸ ਦੇ ਵਿੱਚ ਸਾਨੂੰ ਕੀ ਕੀ ਪ੍ਰਾਪਤ ਹੋ ਸਕਦਾ ਹੈ, meditation ਤੋਂ ਅਸੀਂ ਕਿਸ ਤਰ੍ਹਾਂ ਦੀਆਂ ਸਿੱਧੀਆਂ ਜਾਂ ਕੀ ਸ਼ਕਤੀਆਂ ਅਸੀਂ ਪ੍ਰਾਪਤ ਕਰ ਸਕਦੇ ਹਾਂ। ਸੋ ਦੋਸਤੋ, ਅਸੀਂ ਰੋਜ਼ਾਨਾ ਜੀਵਨ ਵਿੱਚ ਵਿਚਰਦਿਆਂ ਹੋਇਆਂ ਬਹੁਤ ਸਾਰੀਆਂ ਨਕਾਰਾਤਮਕ ਚੀਜ਼ਾਂ ਦਾ ਸਾਹਮਣਾ ਕਰਦੇ ਹਾਂ। ਬਹੁਤ ਜ਼ਿਆਦਾ ਨੈਗੇਟਿਵਿਟੀ ਹਰ ਰੋਜ਼ ਸਾਨੂੰ ਮਿਲਦੀ ਹੈ, ਬਹੁਤ ਜ਼ਿਆਦਾ ਨੈਗੇਟਿਵਿਟੀ ਦੇ ਵਿੱਚ ਅਸੀਂ ਘਿਰੇ ਰਹਿੰਦੇ ਹਾਂ ਤੇ ਜਿਸ ਦੀ ਵਜ੍ਹਾ ਕਰਕੇ ਅਸੀਂ ਮਾਨਸਿਕ ਤੌਰ ਤੇ ਬਹੁਤ ਜ਼ਿਆਦਾ ਡਿਸਟਰਬ ਹੋ ਜਾਂਦੇ ਹਾਂ, ਚਿੰਤਾ ਵਿੱਚ ਚਲੇ ਜਾਂਦੇ ਹਾਂ, ਆਪਣੇ ਆਪ ਨੂੰ ਇਰੀਟੇਟ ਹੁੰਦਾ ਮਹਿਸੂਸ ਕਰਦੇ ਹਾਂ, ਜਿਸ ਦੀ ਵਜ੍ਹਾ ਕਰਕੇ ਅਸੀਂ ਦੁੱਖ ਦੇ ਵਿੱਚ ਜਾਂਦੇ ਹਾਂ, ਤਕਲੀਫ ਵਿੱਚ ਚਲੇ ਜਾਂਦੇ ਹਾਂ, ਬਿਮਾਰੀ ਵਿੱਚ ਚਲੇ ਜਾਂਦੇ ਹਾਂ।
meditation ਅਸੀਂ ਅਧਿਆਤਮਿਕ ਤੌਰ ਤੇ ਅਸੀਂ ਆਪਣੇ ਆਪ ਨੂੰ ਜਾਗਰਿਤ ਕਰਦੇ ਹਾਂ, ਕਹਿਣ ਤੋਂ ਸਾਨੂੰ ਗਲਤ ਸਹੀ ਦਾ ਪਤਾ ਲੱਗਣਾ ਸ਼ੁਰੂ ਹੋ ਜਾਂਦਾ। ਸਭ ਤੋਂ ਪਹਿਲਾਂ meditation ਸਾਡੇ ਜੀਵਨ ਵਿੱਚ ਕੀ ਕਰਦਾ ਹੈ? ਜਦੋਂ ਅਸੀਂ meditation ਦੀ ਸ਼ੁਰੂਆਤ ਕਰਦੇ ਹਾਂ, ਸਭ ਤੋਂ ਪਹਿਲਾਂ ਸਾਡੇ ਖਿਆਲਾਂ ਦੀ ਰਿਪੇਅਰ ਹੁੰਦੀ ਹੈ। ਜੋ ਅਸੀਂ ਵਿਚਾਰ ਲੈਂਦੇ ਹਾਂ, ਜੋ ਅਸੀਂ ਥਾਟ ਲੈਂਦੇ ਹਾਂ, ਉਹਨਾਂ ਦੀ ਰਿਪੇਅਰ ਹੁੰਦੀ ਹੈ। ਸ਼ੁਰੂ ਸ਼ੁਰੂ ਦੇ ਸਾਡਾ ਸਰੀਰ ਵੀ ਦੁਖਦਾ, ਸਾਡੇ ਮਨ ਦੇ ਵਿੱਚ ਬਹੁਤ ਸਾਰੇ ਨੈਗੇਟਿਵ ਖਿਆਲ ਆਉਂਦੇ ਹਨ। ਉਹ ਖਿਆਲਾਂ ਨੂੰ ਅਸੀਂ ਪਾਰ ਕਰਨਾ, ਉਹ ਖਿਆਲਾਂ ਨੂੰ ਅਸੀਂ ਕਿਵੇਂ ਪਾਰ ਕਰਨਾ? ਜਦੋਂ ਸਾਡੇ ਮਨ ਦੇ ਵਿੱਚ ਖਿਆਲ ਆਉਣ, ਉਹਨਾਂ ਨੂੰ ਦਬਾਉਣਾ ਨਹੀਂ, ਉਹਨਾਂ ਨੂੰ ਵੇਖਣਾ, ਸਮਝਣਾ ਵੀ ਉਹ ਖਿਆਲ ਕਿਉਂ ਆ ਰਹੇ ਨੇ, ਕਿਸ ਵਜ੍ਹਾ ਦੇ ਕਰਕੇ ਆ ਰਹੇ ਹਨ, ਖਿਆਲ ਕਿੱਥੋਂ ਆ ਰਹੇ ਹਨ, ਉਹਨਾਂ ਦੇ ਪਿੱਛੇ ਦਾ ਕਾਰਨ ਕੀ ਹੈ, ਕਿ ਉਹਨਾਂ ਖਿਆਲਾਂ ਦੇ ਨਾਲ, ਉਹ ਵਿਚਾਰਾਂ ਦੇ ਨਾਲ ਤੁਹਾਡਾ ਕੀ ਰਿਸ਼ਤਾ ਹੈ। ਜਦੋਂ ਤੁਹਾਡੇ ਮਨ ਦੇ ਵਿੱਚ ਬਹੁਤ ਜ਼ਿਆਦਾ ਖਿਆਲ ਆਉਣ, ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਨਹੀਂ ਕਰਨੀ, ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਨਹੀਂ ਕਰਨੀ। ਤੁਸੀਂ ਸਵਾਸਾਂ ਉੱਤੇ ਧਿਆਨ ਲਗਾਉਣਾ, ਖਿਆਲਾਂ ਨੂੰ ਵੇਖਣਾ, ਖਿਆਲਾਂ ਪ੍ਰਤੀ ਜਾਗਰਤ ਹੋਣਾ। ਇੱਕ ਖਿਆਲ ਆਇਆ ਗਿਆ, ਇੱਕ ਖਿਆਲ ਆਇਆ ਗਿਆ, ਉਹਨਾਂ ਖਿਆਲਾਂ ਦੇ ਨਾਲ ਘੁਲਣਾ ਨਹੀਂ, ਉਹਨਾਂ ਖਿਆਲਾਂ ਦੇ ਨਾਲ ਰਲਣਾ ਨਹੀਂ, ਉਹਨਾਂ ਨਾਲ ਮਿਕਸ ਅਪ ਨਹੀਂ ਹੋਣਾ। ਜਦੋਂ ਅਸੀਂ ਇਸ ਤਰ੍ਹਾਂ ਕਰਦੇ ਹਾਂ ਤਾਂ ਉਹ ਹੌਲੀ ਹੌਲੀ ਉਹ ਖਿਆਲ ਖਤਮ ਹੋਣੇ ਸ਼ੁਰੂ ਹੋ ਜਾਂਦੇ। ਜਦੋਂ ਅਸੀਂ ਖਿਆਲਾਂ ਨੂੰ ਦੇਖਣਾ ਸ਼ੁਰੂ ਕਰਦੇ ਹਾਂ, ਆਪਣੇ ਵਿਚਾਰਾਂ ਨੂੰ ਦੇਖਣਾ ਸ਼ੁਰੂ ਕਰਦੇ ਹਾਂ, ਜੋ ਥਾਟ ਸਾਡੇ ਮਨ ਵਿੱਚ ਨੈਗੇਟਿਵ ਪੋਜ਼ੀਟਿਵ ਚੱਲ ਰਹੇ ਆ, ਜਦੋਂ ਅਸੀਂ ਉਹਨਾਂ ਥਾਟਸ ਨੂੰ welcome ਬੋਲਦੇ ਹਾਂ, ਉਹਨਾਂ ਨੂੰ ਵੇਖਦੇ ਹਾਂ, ਉਹਨਾਂ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ, ਉਹ ਉਸੇ ਘੜੀ ਉਹ ਖਿਆਲ ਖਤਮ ਹੋਣੇ ਸ਼ੁਰੂ ਹੋ ਜਾਂਦੇ। ਸਾਡੇ ਖਿਆਲਾਂ ਦਾ ਜੋ ਦਾਇਰਾ ਛੋਟਾ ਹੁੰਦਾ ਜਾਂਦਾ ਹੈ, ਘਟਦਾ ਜਾਂਦਾ ਹੈ। ਸਾਡੇ ਮਨ ਦੇ ਵਿੱਚ ਖਿਆਲਾਂ ਦੀ ਜੋ ਗਿਣਤੀ ਹੈ ਉਹ ਥੋੜ੍ਹੀ ਹੁੰਦੀ ਜਾਂਦੀ ਹੈ ਤੇ ਕੁਝ ਖਿਆਲ ਰਹਿ ਜਾਂਦੇ ਹਨ ਜਿਹੜੇ ਖਿਆਲਾਂ ਦੀ ਸਾਨੂੰ ਜ਼ਰੂਰਤ ਹੁੰਦੀ ਹੈ। ਇਸ ਤੋਂ ਇਲਾਵਾ ਜੋ ਫਾਲਤੂ ਦੇ ਖਿਆਲ, ਜੋ ਨੈਗੇਟਿਵ ਖਿਆਲ ਹਨ, ਜੋ ਬਿਨਾਂ ਵਜ੍ਹਾ ਦੇ ਸਾਡੇ ਮਨ ਦੇ ਵਿੱਚ ਤੁਰ ਰਹੇ ਹਨ, ਘੁੰਮ ਫਿਰ ਰਹੇ ਹਨ, ਉਹ ਖਿਆਲ ਹੌਲੀ ਹੌਲੀ ਸਾਡੇ ਜੀਵਨ ਦੇ ਵਿੱਚੋਂ ਖਤਮ ਹੋਣੇ ਸ਼ੁਰੂ ਹੋ ਜਾਂਦੇ ਹਨ। ਕੀ ਹੁੰਦਾ, ਜਦੋਂ ਜੋ ਜਿਉਂ ਜਿਉਂ ਅਸੀਂ ਆਪਣੇ ਖਿਆਲਾਂ ਨੂੰ ਖਤਮ ਕਰਦੇ ਹਾਂ, ਸਾਡੀ ਚੋਟ ਸਾਡੀ ਨਾਭੀ ਤੇ ਵੱਜਦੀ ਹੈ। ਸਵਾਸਾਂ ਦੇ ਉੱਤੇ ਜਦੋਂ ਅਸੀਂ ਧਿਆਨ ਇਕੱਤਰ ਕਰਦੇ ਹਾਂ, ਜਦੋਂ ਸਵਾਸ ਸਾਡਾ ਹੇਠਾਂ ਜਾਂਦਾ, ਹੇਠਾਂ ਤੋਂ ਉਤਾਂਹ ਆਉਂਦਾ ਹੈ, ਹੇਠਾਂ ਜਿੰਦਾ ਸਵਾਸ ਜਾਂਦਾ ਹੈ, ਬਾਹਰ ਮੁਰਦਾ ਸਵਾਸ ਆਉਂਦਾ ਹੈ। ਕਹਿਣ ਤੋਂ ਭਾਵ ਜਦੋਂ ਅਸੀਂ ਸਵਾਸ ਨੂੰ ਅੰਦਰ ਲੈਂਦੇ ਹਾਂ, ਉਹ ਜਿੰਦਾ ਹੁੰਦਾ ਹੈ ਤੇ ਬਾਹਰ ਜੋ ਸਵਾਸ ਆਉਂਦਾ ਹੈ ਮੁਰਦਾ ਆਉਂਦਾ ਹੈ। ਜੇ ਅਸੀਂ ਅਧਿਆਤਮਿਕ ਤੌਰ ਤੇ ਗੱਲ ਕਰੀਏ, ਜਦੋਂ ਬੱਚਾ ਕੋਈ ਜਨਮ ਲੈਂਦਾ ਹੈ, ਉਹ ਪਹਿਲਾ ਸਵਾਸ ਅੰਦਰ ਨੂੰ ਲੈਂਦਾ ਹੈ, ਜੋ ਜਿੰਦਾ ਸਵਾਸ ਹੁੰਦਾ ਹੈ। ਜਦੋਂ ਇਨਸਾਨ ਕੋਈ ਮਰਦਾ ਹੈ, ਉਸ ਦਾ ਜੋ ਲਾਸਟ ਸਵਾਸ ਹੁੰਦਾ ਉਹ ਬਾਹਰ ਨੂੰ ਹੁੰਦਾ, ਜਿਸ ਨੂੰ ਅਸੀਂ ਮੁਰਦਾ ਸਵਾਸ ਕਹਿੰਦੇ ਹਾਂ। ਹਰ ਇਨਸਾਨ ਹਰ ਸਵਾਸ ਦੇ ਨਾਲ ਜਿਉ ਰਿਹਾ ਹੈ ਤੇ ਮਰ ਰਿਹਾ ਹੈ। ਸੋ ਇਹੀ ਇਸ ਚੀਜ਼ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਜਿਉਂ-ਜਿਉਂ ਅਸੀਂ ਸਵਾਸਾਂ ਦੇ ਉੱਤੇ ਆਪਣਾ ਧਿਆਨ ਲਗਾਉਂਦੇ ਹਾਂ, ਸਾਡੇ ਸਵਾਸਾਂ ਦੀ ਗਹਿਰਾਈ ਜਿੰਨੀ ਜ਼ਿਆਦਾ ਹੋਵੇਗੀ, ਅਸੀਂ ਉਨੇ ਜ਼ਿਆਦਾ ਜਾਗਰਿਤ ਅਵਸਥਾ ਵਿੱਚ ਹੋਵਾਂਗੇ, ਅਸੀਂ ਉਨੇ ਜ਼ਿਆਦਾ ਹੋਰ ਕਾਲਪਨਿਕ ਚੀਜ਼ਾਂ ਤੋਂ ਪਾਸੇ ਹੋਵਾਂਗੇ, ਹੋਰ ਜ਼ਿਆਦਾ ਅਸੀਂ ਅਧਿਆਤਮਿਕ ਚੀਜ਼ਾਂ ਦੇ ਨਾਲ ਜੁੜਦੇ ਜਾਵਾਂਗੇ, ਕਾਲਪਨਿਕ ਚੀਜ਼ਾਂ ਤੋਂ ਪਾਸੇ ਹੁੰਦੇ ਜਾਵਾਂਗੇ। ਜਿਵੇਂ ਸਾਡੇ ਧਿਆਨ ਦੀ ਗਹਿਰਾਈ ਵੱਧਦੀ ਜਾਵੇਗੀ, ਜਿਉਂ-ਜਿਉਂ ਸਾਡਾ ਧਿਆਨ ਹੇਠਾਂ ਤੋਂ ਉੱਪਰ ਵੱਲ ਨੂੰ ਉੱਠਦਾ ਜਾਵੇਗਾ, ਕਹਿਣ ਤੋਂ ਭਾਵ ਅਸੀਂ ਆਪਣੇ ਆਪ ਨੂੰ ਵਾਸਨਾਵਾਂ ਤੋਂ ਬਾਹਰ ਕੱਢਦੇ ਜਾਵਾਂਗੇ। ਸਾਨੂੰ ਵਾਸਨਾਵਾਂ ਦੀ ਸਮਝ ਆਉਣ ਲੱਗ ਗਈ, ਸੈਕਸ਼ੂਅਲ ਐਕਟੀਵਿਟੀ ਦੀ ਸਮਝ ਆਉਣ ਲੱਗ ਗਈ, ਸਾਨੂੰ ਹੋਰ ਸਮਾਜਿਕ ਗਤੀਵਿਧੀਆਂ ਦੀ ਸਮਝ ਆਉਣ ਲੱਗ ਗਈ। ਸਾਡਾ ਜੋ ਧਿਆਨ ਹੈ ਉਹ ਹੇਠਾਂ ਵੱਲ ਹੈ। ਹੇਠਾਂ ਵੱਲ ਭਾਵ ਖਾਣ ਪੀਣ ਵੱਲ, ਨੱਚਣ ਟੱਪਣ ਵੱਲ, ਸ਼ਰਾਬ ਨਸ਼ੇ ਨਸ਼ਾ ਕਰਨ ਦੇ ਵੱਲ, ਸੈਕਸ਼ੂਅਲ ਐਕਟੀਵਿਟੀ ਦੇ ਵੱਲ ਸਾਡਾ ਧਿਆਨ ਬਹੁਤ ਜ਼ਿਆਦਾ ਹੈ। ਜਿਉਂ-ਜਿਉਂ ਅਸੀਂ ਧਿਆਨ ਦੀ ਇਸ ਪ੍ਰਕਿਰਿਆ ਦੇ ਆਪਣੇ ਖਿਆਲਾਂ ਨੂੰ ਉਤਾਂਹ ਵੱਲ ਚੱਕਦੇ ਜਾਵਾਂਗੇ, ਆਪਣੀ ਊਰਜਾ ਜਦੋਂ ਉਤਾਂਹ ਵੱਲ ਚੱਕਦੇ ਜਾਵਾਂਗੇ, ਸਾਡੇ ਵਿੱਚ ਕੰਮ ਕਰਨ ਦੀ ਪ੍ਰਵਿਰਤੀ ਬਦਲ ਜਾਵੇਗੀ, ਸਾਡੇ ਵਿੱਚ ਸਾਡੀ ਬਾਡੀ, ਸਾਡਾ ਮਨ ਐਕਟਿਵ ਹੋਣਾ ਸ਼ੁਰੂ ਹੋ ਜਾਵੇਗਾ। ਸਾਡੇ ਸਰੀਰਕ ਅਤੇ ਮਾਨਸਿਕ ਵਿਕਾਰ, ਬਿਮਾਰੀਆਂ ਖਤਮ ਹੋਣੀਆਂ ਸ਼ੁਰੂ ਹੋ ਜਾਣਗੀਆਂ। ਸਾਡੇ ਅੰਦਰ ਨਵਾਂ ਕੁਝ ਸਿੱਖਣ ਦੀ, ਨਵਾਂ ਕੁਝ ਕਰਨ ਦੀ ਚਾਹਤ ਪੈਦਾ ਹੋ ਜਾਵੇਗੀ। ਇਹ ਜਿਉਂ ਜਿਉਂ ਅਸੀਂ ਧਿਆਨ ਦੀ ਗਹਿਰਾਈ ਵਿੱਚ ਉਤਰਦੇ ਜਾਵਾਂਗੇ, ਸਾਡੇ ਅੰਦਰ ਦੇ ਡਰ ਖਤਮ ਹੁੰਦੇ ਜਾਣਗੇ। ਜੋ ਅੰਦਰ ਸਾਡੇ ਡਰ ਹਨ, ਉਹ ਨੈਗੇਟਿਵਿਟੀ ਕਰਕੇ ਹਨ, ਨਕਾਰਾਤਮਕ ਊਰਜਾ ਦੇ ਕਰਕੇ ਹਨ, ਕਿਉਂਕਿ ਸਾਡੀ ਊਰਜਾ ਦਾ ਵੇਗ ਹੇਠਾਂ ਨੂੰ ਹੈ। ਜਿਉਂ ਇਹ ਊਰਜਾ ਹੇਠ ਤੋਂ ਉੱਪਰ ਵੱਲ ਨੂੰ ਵਹਿਣੀ ਸ਼ੁਰੂ ਹੋਵੇਗੀ, ਗੁਪਤ ਅੰਗ ਤੋਂ ਉੱਪਰਲੀ ਨਾਭੀ ਤੇ ਨਾਭੀ ਦੇ ਹਿਰਦੇ ਤੇ ਹਿਰਦੇ ਦੇ ਕੰਠ ਤੋਂ, ਕੰਠ ਤੋਂ ਤੀਸਰੇ ਤੇ ਤੀਸਰੇ ਨੇਤਰ ਤੋਂ ਕਰੋਣ ਚੱਕਰ ਤੱਕ ਇਹ ਊਰਜਾ ਜਦੋਂ ਵਹਿੰਦੀ ਵਹਿੰਦੀ ਉੱਪਰ ਨੂੰ ਆਵੇਗੀ ਤਾਂ ਸਾਡੇ ਖਿਆਲਾਂ ਦਾ ਦਾਇਰਾ ਬਦਲਦਾ ਜਾਵੇਗਾ, ਸਾਡੇ ਖਿਆਲਾਂ ਦਾ ਤਰੀਕਾ ਬਦਲਦਾ ਜਾਵੇਗਾ, ਸਾਡੇ ਸਾਨੂੰ ਚੰਗੀਆਂ ਮਾੜੀਆਂ ਗੱਲਾਂ ਦੀ ਸਮਝ ਆਉਣੀ ਸ਼ੁਰੂ ਹੋ ਜਾਵੇਗੀ। ਸਾਡੇ ਅੰਦਰ ਨਫ਼ਰਤ, ਈਗੋ, ਸਾੜਾ, ਗੁੱਸਾ, ਹੰਕਾਰ ਇਹ ਖਤਮ ਹੋਣਾ ਸ਼ੁਰੂ ਹੋ ਜਾਵੇਗਾ। ਅਸੀਂ ਇੱਕ ਨਵੇਂ ਜੀਵਨ ਨੂੰ ਪ੍ਰਾਪਤ ਹੋਣੇ ਸ਼ੁਰੂ ਹੋ ਜਾਵਾਂਗੇ। ਧਿਆਨ ਨੂੰ ਕਰਨਾ ਕਿਵੇਂ ਆ, ਧਿਆਨ ਨੂੰ ਜਾਣਨਾ ਕਿ ਇਹ ਵੀ ਅਸੀਂ ਤੁਹਾਨੂੰ ਸਭ ਸਮਝਾਵਾਂਗੇ। ਪਰ ਧਿਆਨ ਦੀ ਜੋ ਮੇਨ ਪ੍ਰਕਿਰਿਆ ਹੈ, ਖਿਆਲਾਂ ਦੇ ਵਿੱਚ ਨਹੀਂ ਉਲਝਣਾ। ਸਾਨੂੰ ਖਿ- ਇੱਕ ਖਿਆਲ ਤੋਂ ਖਹਿੜਾ ਛੁਡਾਉਣ ਵਾਸਤੇ ਸਾਨੂੰ ਦੂਸਰਾ ਖਿਆਲ ਦੇ ਦਿੱਤਾ ਜਾਂਦਾ ਵੀ ਕੋਈ ਸੱਚਖੰਡ ਲੱਭਣਾ, ਕੋਈ ਸਾਨੂੰ ਰੱਬ ਲੱਭਣਾ। ਸੋ ਰੱਬ ਦੀ ਜੋ ਪ੍ਰਾਪਤੀ ਹੈ, ਉਹ ਤੁਹਾਡੇ ਹਿਰਦੇ ਤੋਂ ਹੋਵੇਗੀ। ਜੋ ਤੁਹਾਡੇ ਧਿਆਨ ਪੱਕਾ ਹੁੰਦਾ ਜਾਵੇਗਾ, ਤੁਹਾਨੂੰ ਕਿਸ ਤਰ੍ਹਾਂ ਦੇ ਐਕਸਪੀਰੀਅੰਸ ਹੋਣਗੇ, ਉਹ ਹਰ ਇੱਕ ਇਨਸਾਨ ਦਾ ਐਕਸਪੀਰੀਅੰਸ, ਹਰ ਇੱਕ ਇਨਸਾਨ ਦਾ ਅਗਰ ਜੋ ਤਜਰਬਾ ਹੈ ਧਿਆਨ ਦੇ ਨਾਲ ਸੰਬੰਧਿਤ, ਪਰਮਾਤਮਾ ਦੀ ਪ੍ਰਾਪਤੀ ਦੇ ਨਾਲ ਸੰਬੰਧਿਤ ਅਲੱਗ-ਅਲੱਗ ਹੁੰਦਾ ਹੈ। ਜੇਕਰ ਤੁਸੀਂ ਕਹੋ ਵੀ ਮੇਰੇ ਮੈਂ ਕੁਝ ਕੀ ਪ੍ਰਾਪਤ ਕੀਤਾ, ਤੁਸੀਂ ਵੀ ਉਹ ਪ੍ਰਾਪਤ ਕਰੋ, ਨਹੀਂ, ਤੁਹਾਨੂੰ ਉਹ ਪ੍ਰਾਪਤ ਨਹੀਂ ਹੋਵੇਗਾ, ਤੁਹਾਡਾ ਅਲੱਗ ਹੋਵੇਗਾ। ਕੀ ਪਤਾ ਤੁਹਾਨੂੰ ਮੇਰੇ ਨਾਲੋਂ ਬੈਟਰ ਪ੍ਰਾਪਤ ਹੋਵੇ, ਮੇਰੇ ਨਾਲੋਂ ਵਧੀਆ ਪ੍ਰਾਪਤ ਹੋਵੇ, ਮੇਰੇ ਨਾਲੋਂ ਉੱਚਾ ਪ੍ਰਾਪਤ ਹੋਵੇ, ਮੇਰੇ ਨਾਲੋਂ ਵੱਡਾ ਪ੍ਰਾਪਤ ਹੋਵੇ। ਸੋ ਕਲਪਨਾ ਦੇ ਵਿੱਚ ਨਹੀਂ ਉਲਝਣਾ। ਤੁਹਾਡੀ ਮਾਨਸਿਕ ਅਵਸਥਾ ਜਿਵੇਂ ਜਿਵੇਂ ਉਤਾਂਹ ਉੱਠਦੀ ਜਾਏਗੀ, ਤੁਸੀਂ ਆਪਣੇ ਆਪਣੀ ਚੇਤਨਾ ਦੇ ਵਿੱਚ ਆਪਣੇ ਖਿਆਲਾਂ ਨੂੰ ਸਹੀ ਲੈਵਲ ਦੇ ਵਿੱਚ ਲੈ ਆਏ, ਆਪਣੇ ਖਿਆਲਾਂ ਨੂੰ ਇੱਕ ਬੈਲੈਂਸ ਦੇ ਵਿੱਚ ਲੈ ਆਏ, ਤੁਹਾਡਾ ਜੀਵਨ ਵੀ ਬੈਲੈਂਸ ਦੇ ਵਿੱਚ ਆਉਣਾ ਸ਼ੁਰੂ ਹੋ ਜਾਵੇਗਾ। ਧਿਆਨ ਦਾ ਜਿਹੜਾ ਮੁੱਖ ਕੰਮ ਹੀ ਇਹ ਹੈ, ਇੱਕ ਆਪਣੇ ਜੀਵਨ ਨੂੰ ਅਧਿਆਤਮਿਕ ਰੂਪ ਦੇ ਵਿੱਚ ਸੁਚਾਰੂ ਬਣਾਉਣਾ, ਚੰਗੇ ਮਾੜੇ ਦੇ ਖਿਆਲ ਪਹਿਚਾਣ ਕਰਨ ਦਾ ਤਰੀਕਾ ਸਿੱਖਣਾ, ਆਪਣੀ ਮਾਨਸਿਕ ਚੇਤਨਾ ਨੂੰ ਉੱਚੇ ਪੱਧਰ ਤੇ ਲੈ ਕੇ ਜਾਣਾ ਹੀ ਧਿਆਨ ਦਾ ਮੁੱਖ ਕੰਮ ਹੈ। ਪਰ ਸਾਨੂੰ ਕਲਪਨਾ ਦੇ ਨਾਲ ਬੰਨ੍ਹ ਦਿੱਤਾ, ਝੂਠ ਦੇ ਨਾਲ ਬੰਨ੍ਹ ਦਿੱਤਾ, ਜਿਹਦਾ ਕੋਈ ਮਤਲਬ ਹੀ ਨਹੀਂ। ਜਦੋਂ ਅਸੀਂ ਕਲਪਨਾ ਦੇ ਨਾਲ ਬੱਝ ਬੱਝ ਜਾਂਦੇ ਹਾਂ, ਝੂਠ ਦੇ ਨਾਲ ਬੱਝ ਜਾਂਦੇ ਹਾਂ, ਫਿਰ ਅਸੀਂ ਭਟਕ ਜਾਂਦੇ ਹਾਂ। ਸਾਡੇ ਧਰਮ ਧਾਰਮਿਕ ਸ਼ਾਸਤਰਾਂ ਦੇ ਵਿੱਚ ਮੰਤਰਾਂ ਦੇ ਰਾਹੀਂ ਧਿਆਨ ਲਗਾਉਣਾ ਸਿਖਾਇਆ ਗਿਆ ਹੈ, ਪਰ ਅਸੀਂ ਮੰਤਰ ਤੋਂ ਅੱਗੇ ਨਹੀਂ ਵਧਦੇ। ਸਾਡੇ ਤੇ ਧਾਰਮਿਕ ਸ਼ਾਸਤਰਾਂ ਦੇ ਵਿੱਚ ਮੂਰਤੀ ਤੋਂ ਧਿਆਨ ਲਾਉਣਾ ਸਿਖਾਇਆ ਗਿਆ, ਅਸੀਂ ਮੂਰਤੀ ਤੋਂ ਅੱਗੇ ਨਹੀਂ ਵਧਦੇ। ਬਹੁਤ ਕੁਝ ਐਸਾ ਸਿਖਾਇਆ ਗਿਆ ਹੈ ਸਾਡੇ ਧਾਰਮਿਕ ਸ਼ਾਸਤਰਾਂ ਦੇ ਵਿੱਚ ਜਿਸ ਦੇ ਵਿੱਚ ਧਿਆਨ ਲਗਾਉਂਦੇ ਲਗਾਉਂਦੇ ਅਲੱਗ-ਅਲੱਗ ਤਰੀਕੇ ਹਨ। ਪੈਦਲ ਚੱਲਣ ਰਾਹੀਂ ਧਿਆਨ ਲਗਾ ਸਕਦੇ ਹਾਂ, ਨੱਚਣ ਰਾਹੀਂ ਧਿਆਨ ਲਗਾ ਸਕਦੇ ਹਾਂ, ਬੋਲਣ ਦੇ ਰਾਹੀਂ ਧਿਆਨ ਲਗਾ ਸਕਦੇ ਹਾਂ, ਹੱਸਣ ਦੇ ਰਾਹੀਂ ਧਿਆਨ ਲਗਾ ਸਕਦੇ ਹਾਂ, ਖਾਂਦੇ ਪੀਂਦੇ ਧਿਆਨ ਲਗਾ ਸਕਦੇ ਹਾਂ। ਸਾਨੂੰ ਸਿਖਾਇਆ ਗਿਆ ਹੈ, ਪਰ ਅਸੀਂ ਉਸ ਲੈਵਲ ਤੱਕ ਹੀ ਰਹੇ, ਉਸ ਤੋਂ ਉਤਾਂਹ ਅਗਾਂਹ ਵਧੇ ਨਹੀਂ। ਜੇ ਸਾਨੂੰ ਮੂਰਤੀ ਰਾਹੀਂ ਧਿਆਨ ਲਗਾਉਣਾ ਸਿਖਾਇਆ ਗਿਆ ਹੈ, ਮੂਰਤੀ ਪੂਜਾ, ਪ੍ਰਾਣ ਪ੍ਰਤਿਸ਼ਠਾ ਸਿਖਾਈ ਹੈ, ਕਹਿਣ ਤੋਂ ਭਾਵ ਪ੍ਰਾਣ ਪ੍ਰਤਿਸ਼ਠਾ ਤੋਂ ਭਾਵ ਉਸ ਮੂਰਤੀ ਨੂੰ ਸਹਾਰਾ ਬਣਾ ਕੇ ਉਸ ਤੋਂ ਅੱਗੇ ਪਰਮਾਤਮਾ ਤੱਕ ਦਾ ਸਫ਼ਰ ਕਰਨਾ, ਇਸ ਤਰ੍ਹਾਂ ਸਿਖਾਇਆ ਗਿਆ ਹੈ, ਪਰ ਅਸੀਂ ਉਸ ਤੋਂ ਅੱਗੇ ਨਹੀਂ ਵਧੇ।
ਤੇ ਸਾਡੇ ਗ੍ਰੰਥਾਂ ਦੇ ਵਿੱਚ ਸਾਨੂੰ ਧਿਆਨ ਲਗਾਉਣ ਦੀਆਂ ਅਲੱਗ-ਅਲੱਗ ਵਿਧੀਆਂ ਦੱਸੀਆਂ ਗਈਆਂ ਹਨ। ਇੱਕ ਸੌ ਬਾਰਾਂ ਵਿਧੀਆਂ ਦਾ ਜ਼ਿਕਰ ਜ਼ਿਕਰ ਭਾਰਤੀ ਵਿਗਿਆਨ ਤੰਤਰ ਦੇ ਵਿੱਚ ਧਿਆਨ ਦਾ ਧਿਆਨ ਦੀਆਂ ਇੱਕ ਸੌ ਬਾਰਾਂ ਵਿਧੀਆਂ ਦਾ ਜ਼ਿਕਰ ਆਉਂਦਾ ਹੈ, ਪਰ ਅਸੀਂ ਉਹ ਚੀਜ਼ ਨੂੰ ਨਹੀਂ ਸਮਝੇ, ਅਸੀਂ ਉਸ ਚੀਜ਼ ਨੂੰ ਨਹੀਂ ਜਾਣੇ। ਜਿਉਂ-ਜਿਉਂ ਅਸੀਂ ਧਿਆਨ ਦੀਆਂ ਇਹਨਾਂ ਵਿਧੀਆਂ ਨੂੰ ਸਿੱਖਾਂਗੇ, ਸਾਡੀ ਊਰਜਾ ਦਾ ਪੱਧਰ ਉੱਚੇ ਉੱਚਾ ਹੁੰਦਾ ਜਾਵੇਗਾ। ਸਾਡੇ ਮਨ ਦੇ ਵਿੱਚ ਹਰ ਸੰਸਾਰ ਦੇ ਜੀਵ ਦੇ ਪ੍ਰਤੀ ਪਿਆਰ ਆਉਣਾ ਸ਼ੁਰੂ ਹੋ ਜਾਏਗਾ, ਦਇਆ ਆਉਣੀ ਸ਼ੁਰੂ ਹੋ ਜਾਏਗੀ। ਤੁਹਾਡੇ ਪੇਟ ਦੇ ਵਿਕਾਰ, ਸਾਡੇ ਸਰੀਰ ਦੇ ਮਨ ਦੇ ਵਿਕਾਰ ਠੀਕ ਹੋਣੇ ਸ਼ੁਰੂ ਹੋ ਜਾਣਗੇ। ਸਾਨੂੰ ਪੇਟ ਦੇ ਵਿਕਾਰ ਮੋਸਟਲੀ ਕਦੋਂ ਪੈਦਾ ਹੁੰਦੇ ਹਨ? ਜਦੋਂ ਸਾਡੇ ਅੰਦਰ ਡਰ ਹੁੰਦਾ ਹੈ। ਡਰ ਸਾਡੀ ਨਾਭੀ ਤੇ ਚੋਟ ਕਰਦਾ ਹੈ। ਨਾਭੀ ਤੇ ਚੋਟ ਕਰਦਾ, ਸਾਡੀ ਨਾਭੀ ਦੀ ਜੋ ਅਗਨ ਹੈ, ਜਿਹਨੂੰ ਬ੍ਰਹਮ ਅਗਨ ਕਹਿੰਦੇ ਆ, ਉਹ ਉਹਦੇ 'ਚ ਹਲਚਲ ਹੁੰਦੀ ਹੈ। ਜਦੋਂ ਬ੍ਰਹਮ ਅਗਨ ਦੇ ਵਿੱਚ ਹਲਚਲ ਹੁੰਦੀ ਹੈ, ਡਰ ਦੇ ਕਾਰਨ ਸਾਡੇ ਪੇਟ ਦੇ ਵਿੱਚ ਦਰਦ ਹੋਣਾ ਸ਼ੁਰੂ ਹੋ ਜਾਂਦਾ। ਤੁਸੀਂ ਦੇਖਿਆ ਹੋਵੇਗਾ, ਜਦੋਂ ਤੁਹਾਡੇ ਮਨ ਦੇ ਵਿੱਚ ਕੋਈ ਵੀ ਨੈਗੇਟਿਵ ਖਿਆਲ, ਕੋਈ ਡਰ ਆਉਂਦਾ, ਤੁਹਾਡੇ ਪੇਟ ਦੇ ਵਿੱਚ ਹਲਚਲ ਹੋਣੀ ਸ਼ੁਰੂ ਹੋ ਜਾਂਦੀ ਹੈ। ਤੁਹਾਡਾ ਪੇਟ ਡਰ ਗੜਬੜਾ ਹੋਣ ਲੱਗ ਜਾਂਦਾ ਹੈ, ਤੁਹਾਡੇ ਪੇਟ ਦੇ ਦਰਦ ਹੋਣਾ ਸ਼ੁਰੂ ਹੋ ਜਾਂਦਾ ਹੈ, ਤੁਹਾਡੇ ਪੇਟ ਦੇ ਅੰਦਰ ਕੋਈ ਅਜੀਬ ਜਿਹੀ ਫੀਲਿੰਗ ਆਉਣੀ ਸ਼ੁਰੂ ਹੋ ਜਾਂਦੀ ਜਦੋਂ ਤੁਹਾਡੇ ਅੰਦਰ ਡਰ ਹੁੰਦਾ ਹੈ, ਕੋਈ ਨੈਗੇਟਿਵਿਟੀ ਹੁੰਦੀ ਹੈ। ਇਹ ਤੁਹਾਡੇ ਨਾਲ ਵੀ ਹੁੰਦਾ ਹੋਵੇਗਾ। ਸੋ ਜਦੋਂ ਜਦੋਂ ਅਸੀਂ ਧਿਆਨ ਦੀ ਇਸ ਪ੍ਰਕਿਰਿਆ ਦੇ ਰਾਹੀਂ ਆਪਣੀ ਊਰਜਾ ਨੂੰ ਉਤਾਂਹ ਚੱਕਾਂਗੇ, ਬ੍ਰਹਮ ਊਰਜਾ ਨੂੰ, ਜਿਸ ਨੂੰ ਬਿਜਲੀ ਊਰਜਾ ਵੀ ਕਹਿੰਦੇ ਹਨ, ਸਾਡਾ ਵਿਗਿਆਨ ਵੀ ਇਸ ਚੀਜ਼ ਨੂੰ ਮੰਨਦਾ ਕਿ ਸਾਡੇ ਸਰੀਰ ਦੇ ਵਿੱਚ ਰੀੜ੍ਹ ਦੀ ਹੱਡੀ ਦੇ ਰਾਹੀਂ, ਸੁਖਮਨਾ ਨਾੜੀ ਦੇ ਰਾਹੀਂ ਬਿਜਲੀ ਊਰਜਾ ਤਾਰ ਨੂੰ ਵਹਿੰਦੀ ਹੈ, ਸਾਡੇ ਦਿਮਾਗ ਤੱਕ ਜਾਂਦੀ ਹੈ। ਉਹ ਊਰਜਾ ਜਦੋਂ ਸੁਖਮਨਾ ਦੇ ਈੜਾ ਤੇ ਪੀਲਾ ਨਾੜੀ ਦੇ ਰਾਹੀਂ, ਈੜਾ ਤੇ ਪਿੰਗਲਾ ਨਾੜੀ ਦੇ ਰਾਹੀਂ ਉਤਾਂਹ ਨੂੰ ਉੱਠਦੀ ਹੈ, ਤਾਂ ਇਹ ਊਰਜਾ ਸਾਡੇ ਸੁਖਮਨਾ ਨਾੜੀ ਦੇ ਵਿੱਚ ਇਕੱਠੀ ਹੋ ਜਾਂਦੀ ਹੈ ਤੇ ਇਹ ਉਤਾਂਹ ਨੂੰ ਉੱਠ ਕੇ ਸਾਡੇ ਸਹਸਤਰ ਚੱਕਰ ਵੱਲ ਪ੍ਰਵਾਹਿਤ ਹੁੰਦੀ ਹੈ। ਸਾਡੇ ਨਿਊਰਨ ਜੋ ਡੈਮੇਜ ਹੋ ਚੁੱਕੇ ਹਨ, ਮਨ ਦੇ ਜੋ ਮਾਈਂਡ ਦੇ ਜੋ ਨਿਊਰਨਸ ਹਨ, ਜੋ ਨਾੜੀਆਂ ਹਨ, ਬਰੀਕ ਬਰੀਕ ਨਾੜੀਆਂ ਹਨ, ਉਹ ਜੋ ਡੈਮੇਜ ਹੋ ਜਾਂਦੀ ਹੈ, ਉਹ ਐਕਟਿਵ ਹੋਣੀਆਂ ਸ਼ੁਰੂ ਹੋ ਜਾਂਦੀਆਂ। ਤੁਹਾਡੇ ਸੋਚਣ ਦਾ ਤਰੀਕਾ, ਤੁਹਾਡਾ ਕੰਮ ਕਰਨ ਦਾ ਤਰੀਕਾ ਬਦਲਣਾ ਸ਼ੁਰੂ ਹੋ ਜਾਂਦਾ ਹੈ। ਪਰ ਤੁਸੀਂ ਧਿਆਨ ਕਰਨਾ ਚਾਹੁੰਦੇ ਨਹੀਂ, ਤੁਹਾਡੇ ਮਨ ਦੇ ਵਿੱਚ ਖਿਆਲ ਹੀ ਨਹੀਂ ਧਿਆਨ ਕਰਦਾ। ਧਿਆਨ ਕਰਨਾ ਕਿਵੇਂ? ਜ਼ਰੂਰੀ ਨਹੀਂ ਤੁਸੀਂ ਸਮਾਧੀ ਲਾ ਕੇ ਬੈਠਣਾ ਧਿਆਨ ਕਰਨ ਵਾਸਤੇ। ਤੁਸੀਂ ਕਦਮਾਂ ਦੇ ਨਾਲ ਚੱਲਦਿਆਂ ਹੋਇਆਂ ਵੀ ਧਿਆਨ ਕਰ ਸਕਦੇ ਆ, ਤੁਸੀਂ ਬੋਲਦਿਆਂ ਹੋਇਆਂ ਵੀ ਧਿਆਨ ਕਰ ਸਕਦੇ ਹੋ, ਤੁਸੀਂ ਖਾਂਦਿਆਂ ਹੋਇਆਂ ਵੀ ਧਿਆਨ ਕਰ ਸਕਦੇ ਆ। ਮੈਂ ਵੇਖਿਆ ਹੈ ਕਿ ਸਾਡੀ ਲਾਈਫ ਦੇ ਉੱਤੇ ਕੋਈ ਆਉਂਦੇ ਨੇ ਦੋਸਤ ਮਿੱਤਰ, ਵੱਧ ਤੋਂ ਵੱਧ ਇੱਕ ਜਾਂ ਅੱਧਾ ਮਿੰਟ ਟਿਕਦੇ, ਤੋਂ ਵੱਧ ਕੋਈ ਹੋਰ ਟਿਕਦਾ ਹੀ ਨਹੀਂਗਾ, ਕਿਉਂਕਿ ਸਾਨੂੰ ਚੰਗੀਆਂ ਗੱਲਾਂ ਪਸੰਦ ਹੀ ਨਹੀਂ, ਸਾਨੂੰ ਕੰਜਰ ਕਿੱਤਾ ਹੀ ਪਸੰਦ ਹੈ। ਇਹ ਸੱਚ ਹੈ ਤੇ ਕੌੜਾ ਹੈ। ਸੋ ਇਹ ਮੇਰੀਆਂ ਗੱਲਾਂ ਕੌੜੀਆਂ ਵੀ ਹਨ ਪਰ ਚੰਗੀਆਂ ਵੀ ਹਨ। ਤੇ ਜੇਕਰ ਤੁਸੀਂ ਇਹਨਾਂ ਗੱਲਾਂ ਨੂੰ ਸਮਝ ਲਓਗੇ, ਤੁਹਾਡਾ ਜੀਵਨ ਜਾਚ ਬਦਲ ਜਾਵੇਗੀ, ਤੁਹਾਡੀ ਜ਼ਿੰਦਗੀ ਨੂੰ ਜਿਉਣ ਦਾ ਤਰੀਕਾ, ਨਕਾਰਾਤਮਕ ਸ਼ਕਤੀ ਤੁਹਾਡੀ ਜ਼ਿੰਦਗੀ ਵਿੱਚੋਂ ਚਲੀਆਂ ਜਾਣਗੀਆਂ। ਤੁਹਾਡੇ ਜੀਵਨ ਦੇ ਵਿੱਚ ਜਿਹੜੀ ਊਰਜਾ ਪ੍ਰਵਾਹਿਤ ਹੋ ਰਹੀ ਹੈ, ਉਹ ਨੈਗੇਟਿਵ ਤੋਂ ਪੋਜ਼ਿਟਿਵ ਹੋਣੀ ਸ਼ੁਰੂ ਹੋ ਜਾਏਗੀ। ਤੁਸੀਂ ਬ੍ਰਹਮ ਘਰ ਦੇ ਵਿੱਚ ਪ੍ਰਵੇਸ਼ ਹੋਣੇ ਸ਼ੁਰੂ ਹੋ ਜਾਵੋਗੇ। ਕਿਸੇ ਵੀ ਕਲਪਨਾ ਦੇ ਨਾਲ ਬਚ ਕੇ ਕਦੇ ਵੀ ਧਿਆਨ ਨਹੀਂ ਕੀਤਾ ਜਾ ਸਕਦਾ। ਧਿਆਨ ਕਲਪਨਾ ਤੋਂ ਪਾਸੇ ਹੋ ਕੇ ਕੀਤਾ ਜਾਂਦਾ ਹੈ। ਆਪਣੇ ਸਵਾਸਾਂ ਦੇ ਉੱਤੇ ਧਿਆਨ ਲਗਾ ਕੇ ਹੀ ਧਿਆਨ ਕੀਤਾ ਜਾ ਸਕਦਾ ਹੈ। ਕਿਸੇ ਹੋਰ ਮੂਰਤੀ, ਤਸਵੀਰ ਜਾਂ ਕਿਸੇ ਫੋਟੋ ਦਾ ਧਿਆਨ ਲਗਾ ਕੇ ਕਦੇ ਵੀ ਧਿਆਨ ਨਹੀਂ ਕੀਤਾ ਜਾ ਸਕਦਾ। ਧਿਆਨ ਲਗਾਉਣ ਦਾ ਇੱਕੋ ਇੱਕ ਸਾਧਨ ਹੈ, ਉਹ ਸਾਡਾ ਸਵਾਸ ਹੈ। ਉਹ ਸਾਡੇ ਸਵਾਸ ਦੇ ਵਿੱਚ ਵਹਿੰਦੀ ਹੋਈ ਇੱਕ ਊਰਜਾ ਹੈ, ਉਹੀ ਧਿਆਨ ਲਗਾਉਣ ਦਾ ਤਰੀਕਾ ਹੈ। ਇਸ ਤੋਂ ਇਲਾਵਾ ਹੋਰ ਕੋਈ ਤਰੀਕਾ ਨਹੀਂ ਹੈ। ਜੇਕਰ ਤੁਸੀਂ ਮੰਤਰ ਦੇ ਰਾਹੀਂ ਧਿਆਨ ਲਗਾਉਣੇ ਹੈ, ਤੁਸੀਂ ਮੰਤਰ ਤੱਕ ਹੀ ਸੀਮਿਤ ਰਹਿੰਦੇ, ਤੁਸੀਂ ਮੈਂਟਲੀ ਡਿਸਟਰਬ ਹੋ ਜਾਵੋਗੇ, ਅਨਿੰਦਰੇ ਦੇ ਮਰੀਜ਼ ਹੋ ਜਾਵੋਗੇ। ਤੁਹਾਡੇ ਅੰਦਰ ਇੱਕ ਨਕਾਰਾਤਮਕ ਊਰਜਾ ਦਾ ਪ੍ਰਵਾਹਿਤ ਹੋਣਾ ਸ਼ੁਰੂ ਹੋ ਜਾਏਗਾ, ਕਿਉਂਕਿ ਬੋਲ ਬੋਲ ਕੇ ਅਸੀਂ ਜਿਹੜਾ ਧਿਆਨ ਦਿੰਦੇ ਹਾਂ ਮੰਤਰਾਂ ਦੇ ਰਾਹੀਂ, ਉਹ ਇੱਕ ਉਸ ਦੀ ਪ੍ਰਕਿਰਿਆ ਹੈ। ਕੁਝ ਸਮੇਂ ਤੱਕ ਉਹ ਮੰਤਰਾਂ ਦਾ ਜਾਪ ਕਰਨਾ ਹੁੰਦਾ ਹੈ। ਜਿਉਂ-ਜਿਉਂ ਅਸੀਂ ਉਹ ਜਾਪ ਕਰਾਂਗੇ ਮੰਤਰਾਂ ਦਾ, ਉਹ ਮੰਤਰ ਜਦੋਂ ਸਾਡੀ ਰਸਨਾ ਤੋਂ ਖਤਮ ਹੋ ਜਾਣਗੇ, ਸਾਡੇ ਸਵਾਸਾਂ ਦੇ ਨਾਲ ਚੱਲਣੇ ਸ਼ੁਰੂ ਹੋ ਜਾਣਗੇ, ਸਾਡੇ ਖਿਆਲਾਂ ਦੇ ਨਾਲ ਚੱਲਣੇ ਸ਼ੁਰੂ ਹੋ ਜਾਣਗੇ। ਜਿਉਂ-ਜਿਉਂ ਉਹ ਖਿਆਲਾਂ ਦੇ ਵਿੱਚੋਂ ਸਾਡੇ ਸਵਾਸਾਂ ਦੇ ਨਾਲ ਖਤਮ ਹੋਣੇ ਸ਼ੁਰੂ ਹੋ ਜਾਣਗੇ, ਉਹ ਮੰਤਰ ਸਾਡੇ ਰੋਮ ਰੋਮ ਵਿੱਚ ਚੱਲਣੇ ਸ਼ੁਰੂ ਹੋ ਜਾਣਗੇ। ਜਦੋਂ ਉਹ ਸਾਡੇ ਮੰਤਰ ਰੋਮ ਰੋਮ ਦੇ ਚੱਲਣੇ ਸ਼ੁਰੂ ਹੋ ਜਾਣਗੇ, ਬੰਦ ਹੋ ਜਾਣਗੇ, ਅਸੀਂ ਇੱਕ ਅਦਭੁਤ ਸ਼ਕਤੀ ਨੂੰ ਪ੍ਰਾਪਤ ਕਰਾਂਗੇ, ਉਸ ਬ੍ਰਹਮ ਦੇ ਵਿੱਚ ਪ੍ਰਵੇਸ਼ ਹੋ ਜਾਵਾਂਗੇ, ਬ੍ਰਹਮ ਘਰ ਦੇ ਵਿੱਚ ਪ੍ਰਵੇਸ਼ ਹੋ ਜਾਵਾਂਗੇ। ਸੋ ਕਦੇ ਵੀ ਧਿਆਨ ਕਰਦਿਆਂ ਹੋਇਆਂ ਕਲਪਨਾ ਦੇ ਵਿੱਚ ਨਹੀਂ ਉਲਝਣਾ। ਜੇਕਰ ਤੁਸੀਂ ਮੰਤਰ ਦੇ ਰਾਹੀਂ ਧਿਆਨ ਕਰ ਰਹੇ ਹੋ ਤਾਂ ਮੰਤਰ ਦੇ ਨਾਲ ਪੂਰਨ ਤੌਰ ਤੇ ਆਪਣੇ ਬੰਨ੍ਹਣਾ ਨਹੀਂ, ਇੱਕ ਇੱਕ ਸਮੇਂ ਤੇ ਆ ਕੇ ਤੁਸੀਂ ਉਸ ਮੰਤਰ ਨੂੰ ਛੱਡਣਾ ਹੈ, ਆਪਣੇ ਸਵਾਸਾਂ ਦੇ ਉੱਤੇ ਲਿਆਉਣਾ ਹੈ। ਇਹ ਫਿਰ ਉਸ ਤੋਂ ਬਾਅਦ ਉਹ ਅਗਲਾ ਜਦੋਂ ਸਮਾਂ ਆਏਗਾ, ਸਵਾਸਾਂ ਤੋਂ ਵੀ ਖਤਮ ਕਰਨਾ ਹੈ, ਰੋਮ ਰੋਮ ਤੋਂ ਵੀ ਖਤਮ ਕਰਨਾ ਹੈ। ਮੰਤਰ ਨੂੰ ਆਪਣੇ ਅੰਦਰ ਸਮਾ ਲੈਣਾ ਹੈ। ਤੁਹਾਡੀ ਚੇਤਨਾ ਦੇ ਵਿੱਚ ਉਹ ਮੰਤਰ ਆਪਣੇ ਆਪ ਹੀ ਪ੍ਰਵਾਹਿਤ ਹੋਣਾ ਸ਼ੁਰੂ ਹੋ ਜਾਵੇਗਾ। ਸੋ ਕਦੇ ਵੀ ਆਪਣੇ ਧਿਆਨ ਦੇ ਵਿੱਚ ਇੱਕੋ ਵਾਰੀ ਇੱਕੋ ਵਿਧੀ ਦੇ ਰਾਹੀਂ ਧੱਕੇ ਦੇ ਨਾਲ ਮੰਤਰ ਨਹੀਂ ਕਰਨਾ। ਮੈਂ ਵੇਖਿਆ ਕਿ ਕਈ ਲੋਕ ਮੰਤਰ ਦੇ ਰਾਹੀਂ ਧਿਆਨ ਕਰਦੇ ਤੇ ਬੜੇ ਹੀ ਧੱਕਾ ਸਰੀਰ ਨਾਲ ਕਰਦੇ ਹਨ, ਉਹ ਬਹੁਤ ਗਲਤ ਹੈ। ਇਸ ਲਈ ਤੁਸੀਂ ਮਾਨਸਿਕ ਤੌਰ ਤੇ ਡਿਸਟਰਬ ਹੋ ਜਾਵੋਗੇ, ਬਿਮਾਰ ਹੋ ਜਾਵੋਗੇ। ਸੋ ਧਿਆਨ ਕਰਦਿਆਂ ਉੱਚੀ ਉੱਚੀ ਰੌਲਾ ਪਾ ਕੇ ਕਦੇ ਵੀ ਮੰਤਰਾਂ ਦਾ ਜਾਪ ਨਾ ਕਰੋ। ਮੰਤਰਾਂ ਦਾ ਜਾਪ ਜੇ ਕਰਨਾ, ਬੰਦ ਕਮਰੇ ਵਿੱਚ ਇਕੱਲੇ ਬੈਠ ਕੇ ਕਰੋ। ਸੋ ਜੇਕਰ ਤੁਸੀਂ ਕੋਈ ਸਮੂਹ ਦੇ ਵਿੱਚ ਕਰ ਕਰੋਗੇ ਤਾਂ ਤੁਸੀਂ ਉਦੋਂ ਵੀ ਡਿਸਟਰਬ ਹੋਵੋਗੇ, ਕਿਉਂਕਿ ਤੁਹਾਡਾ ਖਿਆਲ ਤੁਹਾਡੇ ਵਿੱਚ ਨਹੀਂ ਰਹੇਗਾ, ਤੁਹਾਡਾ ਖਿਆਲ ਆਸੇ-ਪਾਸੇ ਦੇ ਲੋਕਾਂ ਵਿੱਚ ਚਲਾ ਜਾਵੇਗਾ। ਜੇਕਰ ਤੁਸੀਂ ਸਮੂਹ ਦੇ ਵਿੱਚ ਬੈਠਣ ਦੀ ਬੈਠ ਕੇ ਅਭਿਆਸ ਕਰਦੇ ਹੋ ਤਾਂ ਉਸ ਦੇ ਲਈ ਕੋਸ਼ਿਸ਼ ਇਹ ਕਰੋ ਕਿ ਤੁਹਾਡਾ ਖਿਆਲ ਤੁਹਾਡੀ ਰਸਨਾ ਦੇ ਉੱਤੇ ਹੋਵੇ, ਤੁਹਾਡੇ ਬੋਲਾਂ ਦੇ ਉੱਤੇ ਹੋਵੇ, ਤੁਹਾਡੇ ਸਵਾਸਾਂ ਦੇ ਉੱਤੇ ਹੋਵੇ। ਬਹੁਤ ਸਾਰੀਆਂ ਗਲਤੀਆਂ ਅਸੀਂ ਅਸੀਂ ਅਕਸਰ ਹੀ ਧਿਆਨ ਕਰਦੇ ਹਾਂ ਕਰਦੇ ਹਾਂ। ਸੋ ਇਹ ਗਲਤੀਆਂ ਸਾਨੂੰ ਅਗਾਂਹ ਜਾ ਕੇ ਇਸ ਦਾ ਨੁਕਸਾਨ ਵੀ ਭੁਗਤਣਾ ਪੈਂਦਾ ਹੈ। ਸੋ ਦੋਸਤੋ, ਅੱਜ ਦੇ ਲਈ ਇੰਨਾ ਹੀ। ਮੈਨੂੰ ਆਸ ਹੈ ਕਿ ਤੁਹਾਨੂੰ ਅੱਜ ਦਾ ਇਹ ਜੋ ਵਿਸ਼ਾ ਹੈ ਬਹੁਤ ਵਧੀਆ ਲੱਗਿਆ ਹੋਵੇਗਾ। ਮਿਲਦੇ ਹਾਂ ਫੇਰ ਕਿਸੇ ਨਵੇਂ ਵਿਸ਼ੇ, ਨਵੀਂ ਵੀਡੀਓ ਦੇ ਨਾਲ। ਸਾਡੇ ਨਾਲ ਬਣੇ ਰਹੋ। ਧੰਨਵਾਦ।